ਸਾਡੇ ਤਾਂ ਵਿਹੜੇ ਸੁੱਕਣ ਪਰਾਂਤਾਂ, ਸਾਡੇ ਤਾਂ ਵਿਹੜੇ ਸੁੱਕਣ ਪਰਾਂਤਾਂ, ਸਾਡੀ ਤਾਂ ਕੁੜੀਆਂ ਦੀ ਉੱਚੀਆਂ ਨੇ ਬਾਤਾਂ, ਜੋੜੀ ਤਾਂ ਫੱਬਦੀ ਨਹੀਂ ਨੀ ਲੱਜੀਓ ਲੱਜ ਤੁਹਾਨੂੰ ਨਹੀਂ, ਨੀ ਲੱਜੀਓ ਲੱਜ ਤੁਹਾਨੂੰ ਨਹੀਂ। ਸਾਡੇ ਤਾਂ ਵਿਹੜੇ ਸੁੱਕੀ ਪਰਾਲੀ, ਸਾਡੇ ਤਾਂ ਵਿਹੜੇ ਸੁੱਕੀ ਪਰਾਲੀ, ਕੁੜੀ ਦੀ ਮਾਤਾ ਰੰਗ ਦੀ ਕਾਲੀ, ਜੋੜੀ ਤਾਂ ਫੱਬਦੀ ਨਹੀਂ ਨੀ ਲੱਜੀਓ ਲੱਜ ਤੁਹਾਨੂੰ ਨਹੀਂ, ਨੀ ਲੱਜੀਓ ਲੱਜ ਤੁਹਾਨੂੰ ਨਹੀਂ। ਸਾਡੇ ਤਾਂ ਵਿਹੜੇ ਸੁੱਕਦਾ ਏ ਤਾਣਾ, ਸਾਡੇ ਤਾਂ ਵਿਹੜੇ ਸੁੱਕਦਾ ਏ ਤਾਣਾ, ਮੁੰਡੇ ਦਾ ਪਿਓ ਤਾਂ ਅੱਖ ਤੋਂ ਕਾਣਾ, ਜੋੜੀ ਤਾਂ ਫੱਬਦੀ ਨਹੀਂ ਨੀ ਲੱਜੀਓ ਲੱਜ ਤੁਹਾਨੂੰ ਨਹੀਂ, ਨੀ ਲੱਜੀਓ ਲੱਜ ਤੁਹਾਨੂੰ ਨਹੀਂ। ਸਾਡੇ ਤਾਂ ਵਿਹੜੇ ਸੁੱਕੇ ਪਜਾਮਾ, ਸਾਡੇ ਤਾਂ ਵਿਹੜੇ ਸੁੱਕੇ ਪਜਾਮਾ, ਅੱਖੀਆਂ ਤੋਂ ਪੀਂਘਾ ਏ ਕੁੜੀ ਦਾ ਮਾਮਾ, ਲੱਜ ਤੁਹਾਨੂੰ ਨਹੀਂ ਨੀ ਲੱਜੀਓ ਲੱਜ ਤੁਹਾਨੂੰ ਨਹੀਂ, ਨੀ ਲੱਜੀਓ ਲੱਜ ਤੁਹਾਨੂੰ ਨਹੀਂ। ਸਾਡੇ ਤਾਂ ਵਿਹੜੇ ਮੁੱਢ ਮਕਈ ਦਾ, ਸਾਡੇ ਤਾਂ ਵਿਹੜੇ ਮੁੱਢ ਮਕਈ ਦਾ, ਲਾੜਾ ਤਾਂ ਲੱਗਦਾ ਏ ਉਦਲ ਗਈ ਦਾ, ਜੋੜੀ ਤਾਂ ਫੱਬਦੀ ਨਹੀਂ ਨੀ ਲੱਜੀਓ ਲੱਜ ਤੁਹਾਨੂੰ ਨਹੀਂ, ਨੀ ਲੱਜੀਓ ਲੱਜ ਤੁਹਾਨੂੰ ਨਹੀਂ। ਸਾਡੇ ਤਾਂ ਵਿਹੜੇ ਆਏ ਨੇ ਸਾਜੀ, ਸਾਡੇ ਤਾਂ ਵਿਹੜੇ ਆਏ ਨੇ ਸਾਜੀ, ਕੁੜੀ ਤੁਹਾਡੀ ਮੰਗੇ ਸਭ ਕੋਲੋਂ ਭਾਜੀ, ਜੋੜੀ ਤਾਂ ਫੱਬਦੀ ਨਹੀਂ ਨੀ ਲੱਜੀਓ ਲੱਜ ਤੁਹਾਨੂੰ ਨਹੀਂ, ਨੀ ਲੱਜੀਓ ਲੱਜ ਤੁਹਾਨੂੰ ਨਹੀਂ। ਸਾਡੇ ਤਾਂ ਵਿਹੜੇ ਕਾਂ ਕਰਲਾਉਂਦਾ, ਸਾਡੇ ਤਾਂ ਵਿਹੜੇ ਕਾਂ ਕਰਲਾਉਂਦਾ, ਮੁੰਡਾ ਤਾਂ ਭਾਬੋ ਨਾਲ ਜੁੜ ਜੁੜ ਵਹਿੰਦਾ, ਜੋੜੀ ਤਾਂ ਫੱਬਦੀ ਨਹੀਂ ਨੀ ਲੱਜੀਓ ਲੱਜ ਤੁਹਾਨੂੰ ਨਹੀਂ, ਨੀ ਲੱਜੀਓ ਲੱਜ ਤੁਹਾਨੂੰ ਨਹੀਂ।
ਸਾਡੇ ਤਾਂ ਵਿਹੜੇ ਸੁੱਕਦੀ ਏ ਪੋਣੀ, ਸਾਡੇ ਤਾਂ ਵਿਹੜੇ ਸੁੱਕਦੀ ਏ ਪੋਣੀ, ਕੁੜੀ ਤੁਹਾਡੀ ਲੱਗੇ ਡਾਢੀ ਸੋਹਣੀ, ਜੋੜੀ ਤਾਂ ਸਜਦੀ ਪਈ, ਨੀ ਲੱਜੀਓ ਲੱਜ ਤੁਹਾਡੀ ਰਹੀ, ਨੀ ਲੱਜੀਓ ਲੱਜ ਤੁਹਾਡੀ ਰਹੀ। ਸਾਡੇ ਤਾਂ ਵਿਹੜੇ ਚਾਂਦੀ ਦਾ ਲੋਟਾ, ਸਾਡੇ ਤਾਂ ਵਿਹੜੇ ਚਾਂਦੀ ਦਾ ਲੋਟਾ, ਮੁੰਡਾ ਤੁਹਾਡਾ ਲੱਗੇ ਚੰਨ ਦਾ ਟੋਟਾ, ਜੋੜੀ ਤਾਂ ਫੱਬਦੀ ਪਈ, ਨੀ ਲੱਜੀਓ।